Punjab news Bani YouTube channel ਤੇ ਆਪ ਦਾ ਸਵਾਗਤ ਹੈ। ਹੁਣ ਤੁਸੀਂ ਸਰਬਜੀਤ ਸਿੰਘ ਕੋਲੋਂ ਦੇਸ਼ ਵਿਦੇਸ਼ ਦੀਆਂ ਪੰਜਾਬੀ ਭਾਸ਼ਾ ਵਿੱਚ ਖਬਰਾਂ ਸੁਣੋਗੇ। ਸਭ ਤੋਂ ਪਹਿਲਾਂ YouTube ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਡੋਨਾਲਡ ਟਰੰਪ ਅਤੇ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਉਹ ਜੰਗਬੰਦੀ ਲਈ ਤਿਆਰ ਹਨ, ਪਰ ਉਹ ਕਿਸੇ ਵੀ ਸ਼ਰਤਾਂ ਤੇ ਜੰਗਬੰਦੀ ਨਹੀਂ ਕਰਨਗੇ। ਉਹਨਾਂ ਨੇ ਕਿਹਾ ਕਿ 30 ਦਿਨਾਂ ਦੀ ਜੰਗਬੰਦੀ ਦੇ ਬਜਾਏ ਜੰਗਬੰਦੀ ਹਮੇਸ਼ਾ ਲਈ ਹੋਣੀ ਚਾਹੀਦੀ ਹੈ। ਇਸ ਦੇ ਕਾਰਨਾਂ ਨੂੰ ਖਤਮ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਯੂਕਰੇਨ 30 ਦਿਨਾਂ ਦੇ ਅੰਦਰ ਮੁੜ ਤੋਂ ਆਪਣੀ ਸੈਨਾ ਨੂੰ ਮਜ਼ਬੂਤ ਕਰਕੇ ਰੂਸ ਲਈ ਸਿਰਦਰਦੀ ਬਣ ਸਕਦੇ ਹਨ। ਉਹਨਾਂ ਨੇ ਇਸ ਗੱਲ ਦਾ ਧੰਨਵਾਦ ਵੀ ਕੀਤਾ ਕਿ ਟਰੰਪ ਅਤੇ ਮੋਦੀ ਜੰਗਬੰਦੀ ਲਈ ਚਿੰਤਤ ਹਨ। ਟਰੰਪ ਨੇ ਕਿਹਾ ਹੈ ਕਿ ਪੁਤਿਨ ਨਾਲ ਚੰਗੀ ਗੱਲਬਾਤ ਹੋਈ ਹੈ ਤੇ ਆਉਣ ਵਾਲੇ ਸਮੇਂ ਵਿੱਚ ਚੰਗੇ ਨਤੀਜੇ ਨਿਕਲ ਸਕਦੇ ਹਨ। ਹਿਸਾਰ ਵਿੱਚ 10 ਰੁਪਏ ਦਾ ਜੁਗਾੜ ਲਗਾ ਕੇ ਮੀਟਰਾਂ ਨਾਲ ਛੇੜਖਾਨੀ ਕੀਤੀ ਜਾਂਦੀ ਹੈ, ਜਿਸ ਨਾਲ 4 ਗੁਣਾ ਬਿੱਲ ਘੱਟ ਆ ਰਹੇ ਹਨ। 3882 ਮੀਟਰਾਂ ਦੀ ਚੈਕਿੰਗ ਕੀਤੀ ਗਈ। ਇਹਨਾਂ ਵਿੱਚੋਂ 1381 ਮੀਟਰਾਂ ਨਾਲ ਛੇੜਖਾਨੀ ਕੀਤੀ ਗਈ ਸੀ। ਇਲੈਕਟ੍ਰੋਨ ਰਜਿਸਟੈਂਸ ਲਗਾਉਣ ਦੇ ਨਾਲ ਇੱਥੇ ਕਰੰਟ ਦਾ ਫਲੋ ਘੱਟ ਜਾਂਦਾ ਹੈ, ਜਿਸ ਨਾਲ ਮੀਟਰ ਰੀਡਿੰਗ ਵਿੱਚ ਘੱਟ ਸ਼ੋ ਹੁੰਦੇ ਹਨ। ਹਿਸਾਰ ਵਿੱਚ ਇਹ ਹਰੇਕ ਬਿਜਲੀ ਦੀ ਦੁਕਾਨ ਤੇ ਉਪਲਬਧ ਹੈ। ਹਿਮਾਚਲ ਪ੍ਰਦੇਸ਼ ਦੇ ਕਾਂਗਰਸ ਦੇ ਸਾਬਕਾ ਵਿਧਾਇਕ ਬੰਪਰ ਠਾਕਰ ਦੇ ਉੱਤੇ ਅਣਪਛਾਤੇ ਵਿਅਕਤੀਆਂ ਨੇ 10 ਤੋਂ 12 ਗੋਲੀਆਂ ਚਲਾਈਆਂ, ਜਿਸ ਦੇ ਕਾਰਨ ਬੰਪਰ ਠਾਕਰ ਸਮੇਤ ਉਸ ਦੇ ਦੋ ਪਰਸਨਲ ਸਿਕਿਉਰਿਟੀ ਗਾਰਡ ਵੀ ਜ਼ਖਮੀ ਹੋ ਗਏ। ਉਹ ਆਪਣੇ ਘਰ ਵਿੱਚ ਆਪਣੇ ਸਮਰਥਕਾਂ ਨਾਲ ਹੋਲੀ ਖੇਡ ਰਹੇ ਸਨ। ਕਰਨਾਲ ਵਿੱਚ ਸੋਨੀ ਨਾਮ ਦੀ ਗਾਂ ਨੇ ਏਸ਼ੀਆ ਦਾ ਰਿਕਾਰਡ ਤੋੜ ਦਿੱਤਾ ਹੈ। ਇਸ ਨੇ ਇੱਕ ਦਿਨ ਵਿੱਚ 87.74 ਕਿਲੋ ਦੁੱਧ ਦੇ ਕੇ ਇਹ ਰਿਕਾਰਡ ਬਣਾਇਆ ਹੈ। 1286 ਕਰੋੜ ਦੀ ਲਾਗਤ ਨਾਲ ਗੁਰੂਗ੍ਰਾਮ ਵਿੱਚ ਮੈਟਰੋ ਟ੍ਰੇਨ ਚਲਾਈ ਜਾਵੇਗੀ। ਇਸ ਪ੍ਰੋਜੈਕਟ ਨੂੰ ਮਈ ਮਹੀਨੇ ਤੋਂ ਸ਼ੁਰੂ ਕੀਤਾ ਜਾਵੇਗਾ। ਪੰਜਾਬ ਦੀ ਲੁਧਿਆਣਾ ਦੀ ਮੀਆਂ ਮਾਰਕੀਟ ਵਿੱਚ ਦੋ ਸਮੁਦਾਇ ਦੇ ਲੋਕ ਆਪਸ ਵਿੱਚ ਭਿੜ ਗਏ। ਦੋਨਾਂ ਪਾਸਿਆਂ ਤੋਂ ਇੱਟਾਂ ਤੇ ਰੋੜੇ ਚੱਲੇ। ਇੱਕ ਸਮੁਦਾਇ ਦੇ ਲੋਕਾਂ ਨੇ ਦੱਸਿਆ ਕਿ ਜਦੋਂ ਉਹ ਨਮਾਜ਼ ਅਦਾ ਕਰ ਰਹੇ ਸਨ ਤਾਂ ਕੁਝ ਲੋਕਾਂ ਨੇ ਮਸਜਿਦ ਤੇ ਹਮਲਾ ਕਰ ਦਿੱਤਾ। ਹਨੀ ਸਿੰਘ ਨੇ ਕਿਹਾ ਕਿ 42 ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੇ ਕੈਰੀਅਰ ਜਦੋਂ ਉਚਾਈਆਂ ਨੂੰ ਛੂਹ ਰਿਹਾ ਤਾਂ ਇੰਡਸਟਰੀ ਛੱਡ ਦਿੱਤੀ ਸੀ। ਇਸ ਦਾ ਕਾਰਨ ਸੀ ਕਿ ਉਹ ਨਸ਼ੇ ਦੀ ਲਤ ਦਾ ਸ਼ਿਕਾਰ ਹੋ ਗਏ ਸਨ। ਉਹ ਭਗਵਾਨ ਅੱਗੇ ਆਪਣੀ ਮੌਤ ਲਈ ਅਰਦਾਸ ਕਰ ਰਹੇ ਸਨ। ਹਰਿਆਣਾ ਦੇ ਵਿੱਚ ਕੋੜਾ ਮਾਰ ਹੋਲੀ ਖੇਡੀ ਜਾਂਦੀ ਹੈ। ਦੇਵਰ ਭਾਬੀਆਂ ਤੇ ਰੰਗ ਲਗਾਉਂਦੇ ਹਨ ਤੇ ਭਾਬੀ ਇਸ ਦੇ ਬਦਲੇ ਦੇਵਰਾਂ ਨੂੰ ਕੋੜੇ ਮਾਰ-ਮਾਰ ਕੇ ਕੁੱਟਦੀਆਂ ਹਨ। ਦਿੱਲੀ ਕੈਪੀਟਲ ਨੇ ਅਕਸ਼ਰ ਪਟੇਲ ਨੂੰ ਦਿੱਲੀ ਟੀਮ ਦਾ ਕਪਤਾਨ ਬਣਾਇਆ ਹੈ। KL Rahul ਵੀ ਇਸ ਵਿੱਚ ਸ਼ਾਮਲ ਸਨ। 2019 ਤੋਂ ਦਿੱਲੀ ਕੈਪੀਟਲ ਦੇ ਨਾਲ ਅਕਸ਼ਰ ਪਟੇਲ ਜੀ ਜੁੜੇ ਹੋਏ ਹਨ। ਜਸਪ੍ਰੀਤ ਸਿੰਘ ਬੁਮਰਾਹ IPL ਦੇ ਸ਼ੁਰੂਆਤੀ ਮੈਚਾਂ ਦੇ ਵਿੱਚ ਸੱਟ ਦੇ ਕਾਰਨ ਨਹੀਂ ਖੇਡ ਸਕਣਗੇ। ਯੁਜ਼ਵਿੰਦਰ ਸਿੰਘ ਜਲਦੀ ਹੀ IPL ਤੋਂ ਬਾਅਦ ਕਾਉਂਟੀ ਚੈਂਪੀਅਨਸ਼ਿਪ ਤੇ ਇੰਗਲੈਂਡ ਦੇ ਦੌਰੇ ਦੇ ਲਈ ਵਨਡੇ ਕ੍ਰਿਕਟ ਟੀਮ ਦਾ ਹਿੱਸਾ ਹੋਣਗੇ। ਭਾਰਤ ਦੀ ਵਿਦੇਸ਼ੀ ਮੁਦਰਾ ਦੇ ਭੰਡਾਰ ਵਿੱਚ 1.33 ਲੱਖ ਕਰੋੜ ਦਾ ਵਾਧਾ ਹੋਇਆ ਹੈ। ਇਸ ਨਾਲ ਕੁੱਲ ਭੰਡਾਰ 56.86 ਲੱਖ ਕਰੋੜ ਤੱਕ ਪਹੁੰਚ ਗਿਆ ਹੈ।
ਕੇਂਦਰ ਸਰਕਾਰ ਨੇ ਸਟਾਰਲਿੰਕ ਦੀ ਭਾਰਤ ਵਿੱਚ ਐਂਟਰੀ ਤੋਂ ਪਹਿਲਾਂ ਕੁਝ ਸ਼ਰਤਾਂ ਰੱਖੀਆਂ ਹਨ। ਭਾਰਤ ਸਰਕਾਰ ਨੇ ਕਿਹਾ ਹੈ ਕਿ ਪਹਿਲੀ ਸ਼ਰਤ ਇਹ ਹੈ ਕਿ ਕੰਟਰੋਲ ਸੈਂਟਰ ਭਾਰਤ ਵਿੱਚ ਬਣਾਇਆ ਜਾਵੇ, ਤਾਂ ਜੋ ਕਿ ਜਦੋਂ ਵੀ ਇਸ ਸੇਵਾਵਾਂ ਨੂੰ ਬੰਦ ਕਰਨਾ ਹੋਵੇ, ਉਹ ਆਪਣੀ ਮਰਜ਼ੀ ਨਾਲ ਬੰਦ ਕੀਤਾ ਜਾ ਸਕੇ। ਦੂਸਰੀ ਹੈ ਕਿ ਕਾਲ ਇੰਟਰਸੈਪਸ਼ਨ ਦੀ ਆਗਿਆ ਦੇਣੀ ਜ਼ਰੂਰੀ ਹੈ, ਇਸ ਦੇ ਨਾਲ ਡਾਟਾ ਦੀ ਨਿਗਰਾਨੀ ਹੋ ਸਕੇਗੀ। ਕੇਂਦਰ ਸਰਕਾਰ ਨੇ ਇਹ ਵੀ ਕਿਹਾ ਹੈ ਕਿ ਕੋਈ ਵੀ ਵਿਦੇਸ਼ੀ ਕਾਲ ਕਰਨ ਦਾ ਜਿਹੜਾ ਗੇਟਵੇ ਹੈ, ਉਹ ਭਾਰਤ ਦੇ ਕੋਲ ਹੀ ਹੋਣਾ ਚਾਹੀਦਾ ਹੈ, ਸਿੱਧੇ ਲਿੰਕਾਂ ਦੇ ਦੁਆਰਾ ਕਾਲ ਨਹੀਂ ਕੀਤੀ ਜਾ ਸਕਦੀ। LG company ਨੇ ਭਾਰਤ ਵਿੱਚ 15,000 ਕਰੋੜ ਰੁਪਏ ਦੇ IPO ਲੈ ਕੇ ਆਵੇਗੀ। ਇਹ ਉਹ ਮਾਰਚ 2025 ਵਿੱਚ ਲਾਂਚ ਕੀਤਾ ਜਾਵੇਗਾ। ਹੁੰਡਈ ਕੰਪਨੀ ਨੇ ਜੂਨ 2024 ਵਿੱਚ 27,869 ਕਰੋੜ ਰੁਪਏ ਦੇ ਸਭ ਤੋਂ ਵੱਡੇ IPO ਉਤਾਰਿਆ ਸੀ। ਅਮਰੀਕਾ ਦੀ ਰੈਗੂਲੇਟਰ ਮਾਰਕੀਟ ਨੇ ਅਡਾਨੀ ਨੂੰ ਸੰਮਨ ਜਾਰੀ ਕੀਤਾ ਹੈ। ਉਹਨਾਂ ਉੱਤੇ ਅਮਰੀਕਾ ਵਿੱਚ 2029 ਕਰੋੜ ਰੁਪਏ ਦੇ ਰਿਸ਼ਵਤ ਦੇਣ ਦਾ ਆਰੋਪ ਲੱਗਿਆ ਹੈ। ਸੋਨੇ ਦੀਆਂ ਕੀਮਤਾਂ ਵਿੱਚ 700 ਰੁਪਏ ਦਾ ਵਾਧਾ ਦਰਜ ਕੀਤਾ ਗਿਆ ਹੈ। ਇਸ ਦੀ ਕੁੱਲ ਕੀਮਤ ਪ੍ਰਤੀ 10 ਗ੍ਰਾਮ 86,843 ਕਰੋੜ ਰੁਪਏ ਤੱਕ ਪਹੁੰਚ ਗਈ ਹੈ। ਮਾਰਕ ਕਾਰਨੀ ਨੇ ਕੈਨੇਡਾ ਦੇ 24ਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕ ਲਈ ਹੈ। ਉਹਨਾਂ ਨੇ ਕਿਹਾ ਹੈ ਕਿ ਉਹ ਭਾਰਤ ਦੇ ਨਾਲ ਚੰਗੇ ਰਿਸ਼ਤੇ ਚਾਹੁੰਦੇ ਹਨ ਤੇ ਸੁਧਾਰ ਵੀ ਕਰਨਾ ਚਾਹੁੰਦੇ ਹਨ। ਖਾਲਿਸਤਾਨ ਦੇ ਮੁੱਦੇ ਤੇ ਉਹ ਚੁੱਪੀ ਵੱਟ ਗਏ। ਹਮਾਸ ਜਿੰਦਾ ਅਮਰੀਕਾ ਅਤੇ ਇਜ਼ਰਾਈਲ ਦੇ ਨਿਵਾਸੀਆਂ ਦੇ ਬੰਧਕਾਂ ਨੂੰ ਵਾਪਸ ਕਰਨਾ ਚਾਹੁੰਦਾ ਹੈ, ਪਰੰਤੂ ਇਜ਼ਰਾਈਲ ਸਰਕਾਰ ਨੇ ਕਿਹਾ ਹੈ ਕਿ ਸਾਨੂੰ ਹਮਾਸ ਤੇ ਕੋਈ ਵੀ ਭਰੋਸਾ ਨਹੀਂ ਹੈ। ਸੀਰੀਆ ਵਿੱਚ ISI ਦੇ ਪ੍ਰਮੁੱਖ ਅਬੂ ਖਤੀਜਾ ਦੀ ਇਰਾਕੀ ਸੈਨਾ ਦੇ ਆਪਰੇਸ਼ਨ ਵਿੱਚ ਮੌਤ ਹੋ ਗਈ ਹੈ। ਅਮਰੀਕਾ ਵਿੱਚ ਇੱਕ ਜਹਾਜ਼ ਨੂੰ ਅੱਗ ਲੱਗ ਗਈ, ਜਿਸ ਦੇ ਕਾਰਨ ਯਾਤਰੀ ਜਹਾਜ਼ ਦੇ ਵਿੰਗ ਦੇ ਉੱਤੇ ਚੜ੍ਹ ਗਏ। ਇਸ ਜਹਾਜ਼ ਵਿੱਚ 172 ਯਾਤਰੀ ਤੇ 6 ਕਰੂ ਮੈਂਬਰ ਸ਼ਾਮਲ ਸਨ, ਪਰੰਤੂ ਇਹਨਾਂ ਨੂੰ ਬਚਾ ਲਿਆ ਗਿਆ। ਜਹਾਜ਼ ਡੈਨਵਰ ਏਅਰਪੋਰਟ ਉੱਤੇ ਖੜ੍ਹਾ ਸੀ ਤੇ ਇਸ ਨੂੰ ਅਚਾਨਕ ਅੱਗ ਲੱਗ ਗਈ। ਹੁਣ ਖਬਰਾਂ ਸਮਾਪਤ ਹੋਈਆਂ। ਧੰਨਵਾਦ, ਸ਼ੁਕਰੀਆ। ਜੇਕਰ ਤੁਹਾਨੂੰ ਸਾਡੇ ਚੈਨਲ ਵੱਲੋਂ ਪ੍ਰਸਾਰਿਤ ਕੀਤੀਆਂ ਜਾਂਦੀਆਂ ਖਬਰਾਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਸ਼ੁਕਰੀਆ ਜੀ।